ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ Sukhraj dairy farming ਦੇ ਵਿੱਚ। ਦੋਸਤੋ, ਅੱਜ ਦੀ ਵੀਡੀਓ ਕਵਰ ਕਰ ਰਹੇ ਆ ਕੋਠੇ ਫੂਲੇ ਵਾਲੇ ਦੇ ਰਹਿ ਜਾਂਦੇ ਆ ਦੋਸਤੋ, ਬਠਿੰਡਾ ਜ਼ਿਲ੍ਹਾ, ਮੁਕਤਸਰ ਤੋਂ ਬਠਿੰਡਾ ਰੋਡ ਦੇ ਉੱਤੇ ਹੀ ਦੋਸਤੋ ਜੇ ਗੱਲ ਕਰੀਏ ਨਾ ਪਿੰਡ ਹੈਗਾ ਇੱਕ। ਘਰੇਲੂ ਪਰਿਵਾਰ ਦੇ ਘਰੋਂ ਵੀਡੀਓ ਕਵਰ ਕਰਨ ਲੱਗੇ। ਇੱਕ ਪਹਿਲਾ ਸੂਆ ਨੀਲੀ ਰਾਵੀ ਢਾਂਚੇ ਦੇ ਵਿੱਚ ਤੇ ਇੱਕ ਦੋਸਤੋ ਬਿਲਕੁਲ ਦਸਾਂ ਬਾਰਾਂ ਦਿਨਾਂ ਦੀ ਕੱਚੀ ਇਹ ਮੱਝ ਆ। ਪ੍ਰੋਪਰ ਜਾਣਕਾਰੀ ਸਾਰੀ ਬਾਈ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਜਿਨ੍ਹਾਂ ਵੀਰਾਂ ਨੇ ਦੋਸਤੋ ਹਜੇ ਤਾਈਂ ਆਪਣੇ Sukhraj dairy farm channel ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਵੀਰਾਂ ਨੂੰ ਰਿਕੁਐਸਟ ਆ ਵੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਦੋਸਤੋ ਫੋਲੋ ਕਰ ਲਿਓ। ਪ੍ਰੋਪਰ ਜਾਣਕਾਰੀ ਬਾਈ ਤੋਂ ਲੈਣੇ ਆ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਠੀਕ ਆ, ਤੇ ਬਾਈ ਇਹ ਆਪਣੇ ਜਾਨਵਰ ਘਰ ਦੇ ਹੀ ਆ?
ਹਾਂਜੀ, ਘਰ ਦੇ।
ਠੀਕ ਆ, ਇੱਕ ਵਾਰੀ ਨਾਂ ਦੱਸ ਦਿਓ ਜੀ।
ਇਹ ਜੀ ਗੁਰਬਚਨ ਸਿੰਘ ਸਨ of Gurdev Singh ਦੇ ਘਰੇ ਆ।
ਠੀਕ ਆ ਜੀ, ਵੀ ਆਪਣੇ ਭਰਾ ਦੇ ਘਰੇ ਆ ਬਈ?
ਹਾਂਜੀ, ਤਾਏ ਦਾ ਮੁੰਡਾ ਮੇਰੇ।
ਠੀਕ ਆ। ਠੀਕ ਆ, ਤਾਏ ਦਾ ਮੁੰਡਾ।
ਹਾਂਜੀ।
ਠੀਕ ਆ, ਲਓ ਬਈ ਬਾਈ ਦਾ ਗਵਾਂਢ ਜੀ ਆ। ਤੇ ਜੇ ਗੱਲ ਕਰੀਏ ਬਾਈ, ਇਹ ਮੱਝ ਨੇ ਕਿੰਨਵਾਂ ਸੂਆ ਸੂਣਾ ਹੁਣ?
ਤੀਜਾ ਸੂਆ ਸੂਣਾ ਜੀ।
ਠੀਕ ਆ, ਤੀਜਾ ਸੂਆ ਸੂਣਾ।
ਹਾਂਜੀ।
ਤੇ ਲਗਭਗ ਦਿਨ ਕਿੰਨੇ ਲੈ ਜੂ ਬਈ ਇਹ?
ਇਹ ਬਾਰਾਂ ਤੇਰਾਂ ਦਿਨਾਂ ਦੀ ਕੱਚੀ ਹੈ ਜੀ, ਹੋ ਸਕਦਾ ਦੋ ਵੱਧ ਲੈ ਜੇ, ਨਹੀਂ ਪੂਰਾ ਤੇ ਸੂਪੇ।
ਬਾਰਾਂ ਤੇਰਾਂ ਦਿਨਾਂ ਦੀ ਕੱਚੀ। ਕਿਵੇਂ?
ਹੋ ਸਕਦਾ ਕੋਈ ਦੋ ਦਿਨ ਵੱਧ ਵੀ ਟਪਾ ਸਕਦਾ ਪਸ਼ੂ।
ਅੱਛਾ, ਹੋ ਸਕਦਾ ਵੀ ਪੰਦਰਾਂ ਲੈ ਜੇ, ਹੋ ਸਕਦਾ ਦਸਾਂ ਨੂੰ ਹੀ ਸੂਪੇ।
ਹਾਂਜੀ, ਦਸਾਂ ਨੂੰ ਵੀ ਸੂਪੇ।
ਠੀਕ ਆ, ਤੇ ਦੁੱਧ ਦੀ ਗੱਲ ਕਰੀਏ ਵੀ ਦੁੱਧ ਕਿੰਨਾ ਕੁ ਦੇ ਦਿੰਦੀ ਹੈ ਇਹ?
ਦੁੱਧ ਜੀ ਪਿਛਲੇ ਸੂਏ ਦੂਜੇ ਸੂਏ ਦਾ ਸੋਲਾਂ ਤੋਂ ਸਤਾਰਾਂ ਲੀਟਰ ਦੁੱਧ ਚੋਇਆ ਹੈ।
ਸੋਲਾਂ ਸਤਾਰਾਂ ਲੀਟਰ ਆਪਾਂ ਘਰੇ ਚੋਇਆ ਹੋਇਆ।
ਚੋਇਆ ਜੀ, ਐਤਕੀ ਅਠਾਰਾਂ ਲੀਟਰ ਦੀ ਉਮੀਦ ਹੈ।
ਐਤਕੀ ਅਠਾਰਾਂ ਲੀਟਰ ਦੀ ਉਮੀਦ ਹੈਗੀ ਆ।
ਹਾਂਜੀ, ਹੈਗੀ ਹੈ ਜੀ।
ਠੀਕ ਆ, ਲਓ ਵੀ ਤੀਜਾ ਸੂਆ ਕਰਮ ਵਾਲੀ ਨੇ ਸੂਣਾ ਤੇ ਬਾਈਆਂ ਦਾ ਸੋਲਾਂ ਸਤਾਰਾਂ ਲੀਟਰ ਦੇ ਲਗਭਗ ਦੂਜੇ ਸੂਏ ਨੇ ਦੁੱਧ ਕੱਢਿਆ ਹੋਇਆ ਤੇ ਐਤਕੀ ਹੋ ਸਕਦਾ ਵੀ ਅਠਾਰਾਂ ਲੀਟਰ ਹੀ ਪਾ ਜੇ।
ਹਾਂਜੀ।
ਬਾਕੀ ਦੋਸਤੋ ਹਵਾਨੇ ਪੱਖ ਤੋਂ ਤੁਹਾਨੂੰ ਜੱਜਮੈਂਟ ਕਰਾਉਣੇ ਆ। ਤੇ ਬਾਕੀ ਨਾ ਦੋਸਤੋ ਬਾਈਆਂ ਦਾ ਵੀ ਇਹ ਬਣ ਵੀ ਕਰਮ ਵਾਲੀ ਛੇਤੀ ਜਾਂਦੀ ਆ, ਡੇਢ ਕੁ ਮਹੀਨੇ 'ਚ ਹੀ ਬਾਈ ਦੱਸੀ ਜਾਂਦੇ ਸੀ ਨਾ।
ਹਾਂਜੀ ਹਾਂਜੀ, ਡੇਢ ਮਹੀਨੇ ਚ ਬਣ ਜਾਂਦੀ ਹੈ।
ਹਾਂ ਠੀਕ ਆ, ਡੇਢ ਕੁ ਮਹੀਨੇ ਦੇ ਅੰਦਰ ਬਾਹਰ ਹੀ ਬਣ ਜਾਂਦੀ ਆ।
ਬਾਕੀ ਸੀਲ ਬਹੁਤਾ ਛੱਡਣੀ ਪੈਂਦੀ ਹੈ ਆਪ ਨੂੰ, ਇਹ ਨਹੀਂ ਵੀ ਭਲਾ ਗਲਾਸ ਗਲਾਸ ਦੇ ਵਿੱਚ ਛੱਡਣੀ ਪੈਂਦੀ, ਅੱਠ ਮਹੀਨਿਆਂ ਤੱਕ ਦੁੱਧ ਬਣ ਕੇ ਦੇਈ ਜਾਂਦੀ ਹੈ।
ਠੀਕ ਆ, ਠੀਕ ਠੀਕ ਆ, ਵੀ ਅੱਠ ਮਹੀਨੇ ਬਣ ਤੋਂ ਬਾਅਦ ਵੀ ਦੁੱਧ ਦੇਈ ਜਾਂਦੀ ਆ। ਲਓ ਵੀ ਸੋਹਣੀ ਮੱਝ ਆ ਦੋਸਤੋ, ਜੇ ਗੱਲ ਕਰੀਏ ਥਣ ਹਵਾਨਾ ਤੁਹਾਨੂੰ ਵਿਖਾਉਣੇ ਆ। ਇਹ ਗੱਲ ਨਹੀਂ ਕਹਿਣ ਦੀ, ਬੱਚੇ ਤੋਂ ਤੁਹਾਨੂੰ ਜੱਜਮੈਂਟ ਹੋ ਜਾਣੀ ਆ। ਮਗਰਲੇ ਸੂਏ ਦਾ ਬੱਚਾ ਹੈਗਾ ਇਹਦਾ, ਦੇਖ ਸਕਦੇ ਆ। ਜੱਜਮੈਂਟ ਤੁਹਾਨੂੰ ਇਸੇ ਬੱਚੇ ਤੋਂ ਹੋ ਜਾਣੀ ਹੈ ਕਿਉਂਕਿ ਬਾਈਆਂ ਦਾ ਡੇਢ ਕੁ ਮਹੀਨੇ ਦੇ ਲਗਭਗ ਇਹ ਬਾਅਦ ਹੀ ਬਣ ਜਾਂਦੀ ਆ। ਤੇ ਦੁੱਧ ਐਤਕੀ ਦਾ ਅਨੁਮਾਨ ਬਾਈਆਂ ਦਾ ਅਠਾਰਾਂ ਲੀਟਰ ਦੇ ਲਗਭਗ ਦੇ ਦੂ। ਸਿੰਗ ਚੈੱਕ ਕਰ ਸਕਦੇ ਆ, ਬਿਲਕੁਲ ਕੁੰਡਾ ਸਿੰਗ ਆ ਤੇ ਸੋਹਣਾ ਕਾਠ ਕਾਠ ਆ ਦੋਸਤੋ। ਥਣ ਹਵਾਨੇ ਤੋਂ ਜੇ ਗੱਲ ਕਰੀਏ ਤੁਹਾਨੂੰ ਜੱਜਮੈਂਟ ਕਰਾਉਣੇ ਆ, ਦੇਖ ਸਕਦੇ ਸੋਹਣਾ ਹੱਥੀ ਚਵਾਈ ਵਾਲਾ ਥਣ, ਪੂਰਾ ਮੋਟਾ ਮੋਟਾ ਥਣ ਦੇਖ ਸਕਦੇ ਆ। ਅਨੁਮਾਨ ਤੁਹਾਨੂੰ ਹੋ ਜਾਣਾ ਦੋਸਤੋ ਕਿਉਂਕਿ ਸੋਹਣੇ ਦੁੱਧ ਰਿਕਾਰਡ ਵਾਲੀ ਝੋਟੀ ਹੈਗੀ ਆ, ਦੇਖ ਸਕਦੇ ਆ। ਬਾਕੀ ਨਾ ਥੋੜਾ ਜਿਹਾ ਕਈ ਵਾਰੀ ਕੈਮਰੇ ਤੋਂ ਪਸ਼ੂ ਘਬਰਾਉਂਦਾ, ਵੈਸੇ ਕਰਮ ਵਾਲੀ ਸੀਲ ਸਾਊ ਆ, ਜਿਵੇਂ ਮਰਜੀ ਕੋਲੇ ਖੜ ਕੇ ਭਾਵੇਂ ਕੈਮਰਾ ਜਮਾਂ ਥਣਾਂ ਦੇ ਨਾਲ ਲਾ ਲਓ ਤਾਂ ਵੀ ਨਹੀਂ ਘਬਰਾਉਂਦੀ। ਦੇਖ ਸਕਦੇ ਦੋਨੇ ਪਾਸਿਆਂ ਤੋਂ ਤੁਹਾਨੂੰ ਜੱਜਮੈਂਟ ਕਰਾਉਣੀ ਆ। ਸੋਹਣਾ ਦੋਸਤੋ ਹੱਥੀ ਚਵਾਈ ਵਾਲਾ ਥਣ ਆ, ਪੂਰਾ ਮੋਟਾ ਥਣ ਆ, ਕੋਈ ਛੋਟਾ ਨਹੀਂ। ਤੋਰ ਕੇ ਤੁਹਾਨੂੰ ਵਿਖਾਉਣੇ ਆ। ਲੈ ਵੀ ਇੱਕ ਵਾਰੀ ਖੋਲ ਕੇ ਨਾ ਗੇੜਾ ਕਢਵਾ ਦਈਏ।
ਲਓ ਵੀ ਉੱਤੋਂ ਕੋਈ ਜੇ ਗੱਲ ਕਰੀਏ ਨਾ ਪੋਲੀ ਨਹੀਂ ਪਈ, ਨਾ ਹੀ ਕੋਈ ਹਵਾਨੇ ਪੱਖ ਤੋਂ ਜੇ ਗੱਲ ਕਰੀਏ ਕੋਈ ਬਾਹਲੀ ਤਿਆਰੀ ਕੀਤੀ ਇਹਨੇ, ਬਿਲਕੁਲ ਸਾਫ ਸੁਥਰੀ ਆ। ਇੱਥੇ ਆਓਗੇ ਤਾਂ ਤੁਹਾਡੇ ਜ਼ਰੂਰ ਪਸੰਦ ਆਊਗੀ। ਲੈ ਚੱਲੋ ਜੀ, ਕੋਈ ਨਹੀਂ ਮੋੜ ਲਓ ਜੀ, ਬਸ ਮੋੜ ਲਓ ਵੀ। ਤੋਰ ਕੇ ਥੋੜੀ ਕੋਸ਼ਿਸ਼ ਕੀਤੀ ਹੈ ਵੀ ਘੱਟ ਵਿਖਾਈ ਆ। ਹਵਾਨੇ ਪੱਖ ਤੋਂ ਤੁਹਾਨੂੰ ਜੱਜਮੈਂਟ ਦੁਬਾਰੇ ਕਰਾਉਣੇ ਕਿਉਂਕਿ ਜਗ੍ਹਾ ਦੀ ਪ੍ਰੋਬਲਮ ਹੈਗੀ ਆ, ਜਗ੍ਹਾ ਉਨੀ ਕੀ ਹੈ ਦੋਸਤੋ, ਤਾਂ ਕਰਕੇ ਥੋੜੀ ਘੱਟ ਤੋਰੀ ਆ। ਹਵਾਨੇ ਪੱਖ ਤੋਂ ਤੁਹਾਨੂੰ ਜੱਜਮੈਂਟ ਦੁਬਾਰੇ ਕਰਾਉਣੇ ਆ। ਦੇਖ ਸਕਦੇ ਬਹੁਤ ਸੋਹਣਾ ਥਣ ਲੱਗਿਆ ਦੋਸਤੋ, ਪੂਰਾ ਮੋਟਾ ਮੋਟਾ ਥਣ ਆ ਤੇ ਹਵਾਨੇ ਦੀ ਢਿੱਲ ਤੋਂ ਅਨੁਮਾਨ ਤੁਹਾਨੂੰ ਹੋ ਜਾਣਾ ਵੀ ਦਸ ਬਾਰਾਂ ਦਿਨ ਇਹਨੇ ਸੂਣ ਚ ਲੈ ਜਾਣੇ ਆ। ਸੋਹਣਾ ਥਣਾਂ ਦਾ ਸਾਈਜ਼ ਆ, ਗੈਪ ਗੂਪ ਬਹੁਤ ਚੰਗਾ। ਤੇ ਰੇਟ ਇਹਦਾ ਆਪਾਂ ਬਾਈ ਤੋਂ ਪੁੱਛਦੇ ਆ, ਬਾਈ ਇਹਦਾ ਰੇਟ ਕੀ ਕਰ ਦਿਆਂਗੇ ਫਿਰ?
ਰੇਟ ਬਾਈ ਜੀ ਇੱਕ ਲੱਖ ਸੱਠ ਹਜ਼ਾਰ ਰੁਪਏ।
ਇੱਕ ਲੱਖ ਸੱਠ ਹਜ਼ਾਰ ਮਾਨਤਾਨ ਕਰ ਦਿਆਂਗੇ।
ਹਾਂਜੀ, ਮਾਨਤਾਨ ਹੋ ਜੂਗਾ।
ਠੀਕ। ਤੇ ਇਸ ਤੋਂ ਅੱਗੇ ਬਈ ਦੋ ਨੰਬਰ ਝੋਟੀ ਦੀ ਗੱਲ ਕਰੀਏ, ਇਹਨੇ ਕਿੰਨਵਾਂ ਸੂਆ ਸੂਣਾ?
ਇਹਨੇ ਪਹਿਲਾ ਸੂਆ ਸੂਣਾ ਜੀ।
ਠੀਕ ਆ, ਪਹਿਲਾ ਸੂਆ ਸੂਣਾ।
ਹਾਂਜੀ।
ਠੀਕ ਆ, ਕਿੰਨੇ ਦਿਨ ਲੈ ਜੂ ਬਈ ਲਗਭਗ?
ਇਹ ਜੀ ਪੱਚੀ ਤੋਂ ਅਠਾਈ ਦਿਨਾਂ ਦੇ ਕੱਚੀ ਆ ਹਜੇ।
ਠੀਕ ਆ, ਜਾਣੀ ਕਿ ਮਹੀਨੇ ਦੇ ਲਗਭਗ ਹੀ ਪਏ।
ਹਾਂਜੀ।
ਠੀਕ ਆ। ਤੇ ਬਈ ਇਹਦੀ ਮਾਂ ਵੀ ਆਪਣੇ ਕੋਲ ਹੀ ਸੀ?
ਹਾਂਜੀ।
ਠੀਕ ਆ, ਕਿੰਨਾ ਕੁ ਦੁੱਧ ਦਿੰਦੀ ਰਹੀ ਆ?
ਅਠਾਰਾਂ ਲੀਟਰ ਦੁੱਧ ਦਿੰਦੀ ਰਹੀ ਹੈ ਜੀ।
ਉਹ ਵੀ ਅਠਾਰਾਂ ਲੀਟਰ ਦੇ ਲਗਭਗ।
ਹਾਂਜੀ।
ਠੀਕ ਆ, ਇਹਦਾ ਕੀ ਅਨੁਮਾਨ ਕਰਦੇ ਆ ਵੀ ਪਹਿਲੇ ਸੂਏ ਕਿੰਨਾ ਕੁ ਦੇਣਾ ਚਾਹੀਦਾ ਇਹਨੂੰ?
ਇਹ ਦਸ ਤੋਂ ਬਾਰਾਂ ਲੀਟਰ ਤਾਂ ਹੀ ਜਾਊਗੀ।
ਦਸ ਬਾਰਾਂ ਲੀਟਰ ਦੇ ਦੂਗੀ।
ਦੇਊਗੀ।
ਲਓ ਵੀ ਆਮ ਹੀ ਪਹਿਲੇ ਸੂਏ ਦਸ ਬਾਰਾਂ ਲੀਟਰ ਤਾਂ ਝੋਟੀਆਂ ਪਾ ਹੀ ਦਿੰਦੀਆਂ। ਬਾਕੀ ਥਣ ਹਵਾਨੇ ਤੋਂ ਤੁਹਾਨੂੰ ਜੱਜਮੈਂਟ ਕਰਾਵਾਂਗੇ, ਬਹੁਤ ਸਾਫ਼ ਸੁਥਰੀ ਆ। ਤੇ ਬਾਕੀ ਦੋਸਤੋ ਦੋਵੇਂ ਅੱਖਾਂ ਨੀਲੀਆਂ ਤੇ ਮੱਥੇ 'ਚ ਬੱਲ ਤੇ ਥਰੜਾ ਬੁੱਲ ਚਿੱਟਾ ਹੈਗਾ ਤੇ ਮਗਰਲਾ ਇੱਕ ਪੈਰ ਚਿੱਟਾ। ਸੋਹਣੇ ਕੱਦ ਕਾਠ ਦੇ ਵਿੱਚ ਆ, ਰਾਜੀ ਪਲੀ ਚੰਗੀ ਆ। ਤੇ ਬਾਕੀ ਦੋਸਤੋ ਤੁਹਾਨੂੰ ਥਣਾਂ ਦਾ ਸਾਈਜ਼ ਵਿਖਾਉਣੇ ਆ। ਪਹਿਲੇ ਸੂਏ 'ਚ ਗੱਲ ਕਰੀਏ ਨਾ, ਬਹੁਤ ਸੋਹਣਾ ਥਣ ਲੱਗਿਆ ਦੋਸਤੋ, ਦੇਖ ਸਕਦੇ ਆ। ਬਾਕੀ ਦੋਸਤੋ ਜਿਹੜੇ ਵੀਰ ਦੇ ਪਸੰਦ ਹੋਵੇ, ਗੱਬਨ ਝੋਟੀ ਆ ਦੋਸਤੋ, ਪਹਿਲਾ ਸੂਆ ਸੂਣਾ, ਤਸੱਲੀ ਤੁਸੀਂ ਆਪਦੀ ਇੱਥੇ ਆ ਕੇ ਕਰ ਲੈਣੀ। ਦੇਖ ਸਕਦੇ ਚਾਰੇ ਥਣਾਂ ਦਾ ਜੇ ਗੱਲ ਕਰੀਏ ਸੇਮ ਸਾਈਜ਼ ਹੀ ਹੈ, ਇੱਕ ਪਾਸੇ ਥੋੜੀ ਭਲਾਂ ਪਾਈ ਬੈਠੀ ਆ, ਥੋੜੀਆਂ ਥੋੜੀਆਂ ਨਾ ਭਲਾਂ ਬਹਿਣੀ ਵਾਲੇ ਪਾਸੇ ਥੋੜੀ ਘੱਟ ਆ, ਦੇਖ ਸਕਦੇ ਆ। ਤੇ ਤੋੜ ਕੇ ਤੁਹਾਨੂੰ ਵਿਖਾਉਣੇ ਆ। ਲੈ ਵੀ ਇਹਨਾਂ ਦਾ ਵੀ ਇੱਕ ਵਾਰੀ ਗੇੜਾ ਕਢਵਾ ਦਿਓ ਜੀ। ਬਹੁਤ ਸਾਫ ਸੁਥਰੀ ਹੈ ਦੋਸਤੋ। ਹਵਾਨਾ ਕਰਮ ਵਾਲੀ ਨੇ ਲਗਭਗ ਮਹੀਨੇ ਵਾਂਗੂ ਪਿਆ, ਕਿਉਂਕਿ ਆਪਾਂ ਇਸ ਮੱਝ ਦੀ ਵੀਡੀਓ ਕਵਰ ਕਰਨੀ ਸੀ, ਇਹ ਵਿੱਚ ਵਿਖਾਤੀ। ਕਈ ਵਾਰੀ ਕਿਸੇ ਵੀਰ ਦੇ ਪਸੰਦ ਹੁੰਦੀ ਆ ਤਾਂ ਆਪਦੀ ਇੱਥੇ ਆ ਕੇ ਪਾਸ ਕਰ ਲਿਓ ਜੀ। ਰਾਜੀ ਪਲੀ ਚੰਗੀ ਹੈ ਤੇ ਕੋਈ ਦੋਸਤੋ ਤਿਆਰੀ ਨਹੀਂ ਕੀਤੀ ਇਹਨੇ, ਹਵਾਨੇ ਤੋਂ ਤੁਹਾਨੂੰ ਜੱਜਮੈਂਟ ਹੋ ਜਾਣੀ ਹੈ। ਦੇਖ ਸਕਦੇ ਮਗਰਲੇ ਥਣਾਂ ਦਾ ਸਾਈਜ਼ ਚੈੱਕ ਕਰੋ, ਬਹੁਤ ਸੋਹਣਾ ਥਣ ਆ ਤੇ ਢਿੱਲੀ ਪਈ ਆ ਹਜੇ। ਮੋੜ ਲਓ ਬਾਈ, ਕੋਈ ਗੱਲ। ਲਓ ਵੀ ਦੁਬਾਰੇ ਫੇਰ ਚੈੱਕ ਕਰ ਲਓ।
ਰੇਟ ਇਹਦਾ ਵੀ ਆਪਾਂ ਬਾਈ ਤੋਂ ਪੁੱਛ ਦਿੰਦੇ ਆ। ਤੇ ਬਾਈ ਇਹਦੇ ਰੇਟ ਦੀ ਗੱਲ ਕਰੀਏ ਫਿਰ ਇਹਦਾ ਰੇਟ?
ਇਹਦਾ ਰੇਟ ਜੀ ਫੋਨ ਤੇ ਕਰਾਂਗੇ।
ਇਹਦਾ ਰੇਟ ਫੋਨ ਤੇ ਹੋ ਜਾਊਗਾ।
ਹਾਂ ਜੀ, ਹੁਣ ਕੱਚੀ ਆ, ਮਹੀਨੇ ਵਾਂਗੂ ਪਿਆ ਜੀ।
ਠੀਕ ਹੈ, ਠੀਕ ਹੈ। ਲਓ ਵੀ ਹਜੇ ਕੱਚੀ ਹੈਗੀ ਹੈ ਝੋਟੀ, ਬਾਈਆਂ ਦਾ ਕਈ ਨਾ ਸੇਲ ਹੋਵੇ ਤਾਂ ਅੱਜ ਆਪਾਂ ਰੇਟ ਤੈਅ ਕਰ ਲਈਏ ਤੇ ਕਈ ਮੁੜ ਕੇ ਦਿੱਕਤ ਆ ਜਾਂਦੀ ਆ, ਤੇ ਇਸੇ ਕਰਕੇ ਬਾਈਆਂ ਦਾ ਇਹਦਾ ਰੇਟ ਮੌਕੇ ਤੇ ਹੋ ਜਾਊਗਾ।
ਹਾਂ, ਜੇ ਕੋਈ ਹੁਣ ਲੈਣੀ ਚਾਹੁੰਦਾ ਹੋਵੇ ਤਾਂ।
ਜਿਹੜੇ ਵੀਰ ਦੇ ਪਸੰਦ ਹੋਏ ਤਾਂ ਬਾਈ ਨੂੰ ਫੋਨ ਲਾ ਲਿਓ, ਨੰਬਰ ਸਕਰੀਨ ਤੇ ਚੱਲੀ ਜਾਂਦਾ। ਤੇ ਬਾਈ ਇੱਕ ਵਾਰੀ ਨਾ ਆਪਣੇ ਪਿੰਡ ਦਾ ਇੱਥੋਂ ਦਾ ਐਡਰੈਸ ਸਮਝਾ ਦੀ, ਕਈ ਵਾਰੀ ਵੀਰ ਦੂਰ ਨੇੜੇ ਤੋਂ ਕੋਈ ਆਉਂਦਾ।
ਪਿੰਡ ਜੀ ਕੋਠੇ ਫੂਲਾ ਸਿੰਘ ਵਾਲੇ, ਜ਼ਿਲ੍ਹਾ ਬਠਿੰਡਾ, ਬਠਿੰਡਾ ਮੁਕਤਸਰ ਰੋਡ ਤੇ।
ਠੀਕ ਆ, ਠੀਕ ਆ ਬਾਈ, ਠੀਕ ਆ ਬਾਈ। ਲਓ ਵੀ ਆਹ ਐਡਰੈਸ ਆ ਤੇ ਨੰਬਰ ਚੱਲ ਰਿਹਾ ਬਾਈ ਦਾ ਸਕਰੀਨ ਤੇ, ਇਸ ਨੰਬਰ ਤੇ ਸੰਪਰਕ ਕਰ ਲਿਓ ਜੀ। ਤੇ ਜਿਹੜੇ ਮੇਰੇ ਵੀਰ ਨੇ ਦੋਸਤੋ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਕੋਈ ਪਸ਼ੂ ਸੇਲ ਕਰਨਾ ਹੋਵੇ ਤੇ ਸਾਡਾ ਨੰਬਰ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ, ਸਾਡੇ ਨਾਲ ਸੰਪਰਕ ਕਰ ਸਕਦੇ ਆ। ਤੇ ਮਿਲਦੇ ਆ ਆਉਣ ਵਾਲੀ ਨਵੀਂ ਵੀਡੀਓ ਦੇ ਨਾਲ। ਧੰਨਵਾਦ ਦੋਸਤੋ।